ਕੀ ਗੱਲਬਾਤ ਹੋਈ ਅੱਜ?
ਇਹ ਤੂੜੀ ਵਾਲਾ ਕੋਪੀ, ਉਹਨੇ ਗਾੜੀ ਬ੍ਰੇਕ ਦੇ ਦਿੱਤੀ।
ਕਿੱਥੋਂ ਆਉਣ ਡਈ ਬੱਸ?
ਅੰਮ੍ਰਿਤਸਰੋਂ ਜਾਣੀ ਜਲੰਧਰ ਨੂੰ।
ਜਾਣਾ ਕਿੱਥੇ? ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 10 ਵਜੇ ਦੀ ਗੱਲ ਹੈ।
ਤੇ ਮਤਲਬ ਹੋਇਆ ਕੀ, ਇੱਕਦਮ ਤੂੜੀ ਵਾਲਾ ਟਰੱਕ ਅੱਗੇ ਆ?
ਤੂੜੀ ਵਾਲੇ ਕੋਪੇ ਨੇ ਬ੍ਰੇਕ ਮਾਰਤੀ ਗਾੜੀ। ਮੈਂ ਤੂੜੀ ਵਾਲੇ ਖਲੋਤਾ ਹੀ ਨਹੀਂ ਤੇ ਮੈਂ ਖਲੋਤਾ ਨੂੰ ਸਵਾਰੀ ਸਵਾਰੀਆਂ ਵਿੱਚ ਨਿਕਲ ਨਿਕਲ ਸਵਾਰੀਆਂ ਹੋਣੀਆਂ ਕਿੰਨੀਆਂ ਨਾਲੇ ਸਵਾਰੀਆਂ ਸਾਰੇ 30 35 ਹੋਣੀਆਂ।
ਕਿੰਨੀਆਂ ਸਵਾਰੀਆਂ ਸੀ ਵਿੱਚ? 35। ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ? 20 ਕੁ ਜਣੇ ਲੱਗੇ?
ਆ ਇੰਨੇ ਕੁ ਹੋਣੀਆਂ 20 ਜਾਣੇ।
ਠੀਕ।
ਕੋਈ ਗੰਭੀਰ ਜ਼ਖਮੀ ਤੇ ਨਹੀਂ ਆਇਆ ਸੀ?
ਨਹੀਂ, ਜ਼ਿਆਦਾ ਨਹੀਂ ਹੈ ਜੀ, ਇਹ ਬੱਲਾ ਬੱਲਾ ਤੇ ਮੂੰਹ ਮਾਤੇ ਹੀ ਆ।
ਕਿੱਥੋਂ ਆ ਰਹੇ ਤੁਸੀਂ?
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ ਤੇ 10 ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ, ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਅੱਛਾ ਜੀ। ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
10 ਵਜੇ ਦੀ ਗੱਲ ਆ।
10 ਵਜੇ।
ਹਾਂਜੀ।
ਠੀਕ।
ਕਿੰਨੇ ਕੁ ਲੋਕੀ ਜ਼ਖਮੀ ਹੋਏ ਜੀ?
ਹੋ ਗਿਆ, ਕਾਫੀ ਲੋਕੀ ਜ਼ਖਮੀ ਹੋ ਗਿਆ।
35 ਸਵਾਰੀਆਂ ਸੀ ਵਿੱਚ, ਤਕਰੀਬਨ 25 ਕੁ ਜਣੇ ਹੋ ਗਏ ਜੀ।
ਤੇ ਹਾਂ, 20 ਕੁ ਜਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਹੋਇਆ ਜੀ?
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ।
ਠੀਕ।
ਹਾਂਜੀ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ ਟਰੱਕ ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਉਹਦੇ ਨਾਲ।
ਕਿੰਨੇ ਕੁ ਵਜੇ ਦੀ ਗੱਲ ਜੀ?
ਇਹ 10:30 ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਾਣਾ ਜੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਇੱਕ ਛੋਟੀ ਗੁੜੀਆ ਸੀ ਤੇ ਮਦਰ।
ਕਿੱਥੋਂ ਆ ਰਹੇ ਨੇ?
ਅਸੀਂ ਅੰਮ੍ਰਿਤਸਰੋਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਸੱਟਾਂ ਲੱਗੀਆਂ?
30-35 ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ ਗੰਭੀਰ ਸੱਟਾਂ ਵੱਜੀਆਂ। ਮੇਰੇ ਵੀ ਸਟਿਚਸ ਆਏ ਆ, ਹੋਰ ਵੀ ਸਟਿਚਸ ਆਏ ਆ ਸਭ ਦੇ।
ਅੱਛਾ ਅੱਛਾ। ਚਲੋ।
ਐਸ ਹਰਦਿਆਲ ਸਿੰਘ।
ਅੱਛਾ, ਕੀ ਅੱਜ ਆ ਬੱਸ ਐਕਸੀਡੈਂਟ ਹੋਇਆ, ਇਹਦੇ ਵਿੱਚ ਦੱਸੋ ਕੀ ਗੱਲਬਾਤ ਹੋਈ?
ਇਹ ਟਰੱਕ ਦੇ ਮਗਰ ਵੱਜ ਮਾਰੀ ਹੈ, ਵੱਜ ਗਈ ਹੈ ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ।
ਵੇਖਦੇ ਹਾਂ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ ਤੇ ਕਾਰਵਾਈ ਹੋ ਜਾਊਗੀ।
ਕਿੰਨੀਆਂ ਕੁ? ਠੀਕ ਹੈ। ਠੀਕ ਹੈ।
ਹਾਂਜੀ।
ਕੀ ਗੱਲਬਾਤ ਹੋਈ ਅੱਜ?
ਇਹ ਤੂੜੀ ਵਾਲਾ ਕੋਪੀ, ਉਹਨੇ ਗਾੜੀ ਬ੍ਰੇਕ ਦੇ ਦਿੱਤੀ।
ਕਿੱਥੋਂ ਆਉਣ ਡਈ ਬੱਸ?
ਅੰਮ੍ਰਿਤਸਰੋਂ ਜਾਣੀ ਜਲੰਧਰ।
ਜਾਣਾ ਕਿੱਥੇ?
ਜਲੰਧਰ ਨੂੰ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 10 ਵਜੇ ਦੀ ਗੱਲ ਹੈ।
ਤੇ ਮਤਲਬ ਹੋਇਆ ਕੀ, ਇੱਕਦਮ ਤੂੜੀ ਵਾਲਾ ਟਰੱਕ ਅੱਗੇ ਆ?
ਤੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗਾੜੀ। ਮੈਂ ਤੂੜੀ ਵਾਲਾ ਖਲੋਤਾ ਹੀ ਨਹੀਂ ਤੇ ਮੈਂ ਖਲੋਤਾ ਨਹੀਂ, ਸਵਾਰੀ ਸਵਾਰੀਆਂ ਵਿੱਚ ਨਿਕਲ ਨਿਕਲ।
ਅੱਛਾ, ਕਿੰਨੀਆਂ ਸਵਾਰੀਆਂ ਸੀ ਵਿੱਚ?
ਸਵਾਰੀਆਂ ਹੋਣੀਆਂ ਕਿੰਨੀਆਂ ਨਾਲੇ ਸਵਾਰੀਆਂ ਸਾਰੇ 30 35 ਹੋਣੀਆਂ।
35। ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ? 20 ਕੁ ਜਣੇ ਲੱਗੇ?
ਆ ਇੰਨੇ ਕੁ ਹੋਣੀਆਂ 20 ਜਾਣੇ।
ਠੀਕ।
ਕੋਈ ਗੰਭੀਰ ਜ਼ਖਮੀ ਤੇ ਨਹੀਂ ਆਇਆ ਸੀ?
ਨਹੀਂ, ਜ਼ਿਆਦਾ ਨਹੀਂ ਹੈ ਜੀ, ਇਹ ਬੱਲਾ ਬੱਲਾ ਤੇ ਮੂੰਹ ਮਾਤੇ ਹੀ ਆ।
ਕਿੱਥੋਂ ਆ ਰਹੇ ਤੁਸੀਂ?
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ ਤੇ 10 ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ ਤੇ ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਅੱਛਾ ਜੀ। ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
10 ਵਜੇ ਦੀ ਗੱਲ ਆ।
10 ਵਜੇ।
ਹਾਂਜੀ।
ਠੀਕ।
ਕਿੰਨੇ ਕੁ ਲੋਕੀ ਜ਼ਖਮੀ ਹੋਏ ਸੀ?
ਹੋ ਗਿਆ, ਕਾਫੀ ਲੋਕੀ ਜ਼ਖਮੀ ਹੋ ਗਏ।
35 ਸਵਾਰੀਆਂ ਸੀ ਵਿੱਚ, ਤਕਰੀਬਨ 25 ਕੁ ਜਣੇ ਹੋ ਗਏ ਜੀ।
ਤੇ ਹਾਂ, 20 ਕੁ ਜਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਹੋਇਆ ਜੀ?
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ।
ਠੀਕ।
ਹਾਂਜੀ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ ਟਰੱਕ ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਉਹਦੇ ਨਾਲ।
ਕਿੰਨੇ ਕੁ ਵਜੇ ਦੀ ਗੱਲ ਜੀ?
ਇਹ 10:30 ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਾਣਾ ਸੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਇੱਕ ਛੋਟੀ ਗੁੜੀਆ ਸੀ ਤੇ ਮਦਰ।
ਕਿੱਥੋਂ ਆ ਰਹੇ ਹੋ?
ਅਸੀਂ ਅੰਮ੍ਰਿਤਸਰੋਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਸੱਟਾਂ ਲੱਗੀਆਂ?
30-35 ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ ਗੰਭੀਰ ਸੱਟਾਂ ਵੱਜੀਆਂ। ਮੇਰੇ ਵੀ ਸਟਿਚਸ ਆਏ ਆ, ਹੋਰ ਵੀ ਸਟਿਚਸ ਆਏ ਆ ਸਭ ਦੇ।
ਅੱਛਾ ਅੱਛਾ। ਚਲੋ।
ਇਹ ਹਰਦਿਆਲ ਸਿੰਘ।
ਅੱਛਾ, ਕੀ ਅੱਜ ਆ ਬੱਸ ਐਕਸੀਡੈਂਟ ਹੋਇਆ, ਇਹਦੇ ਵਿੱਚ ਦੱਸੋ ਕੀ ਗੱਲਬਾਤ ਹੋਈ?
ਇਹ ਟਰੱਕ ਦੇ ਮਗਰ ਵੱਜ ਮਾਰੀ ਹੈ, ਵੱਜ ਗਈ ਆ ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ।
ਵੇਖਦੇ ਆ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ ਤੇ ਕਾਰਵਾਈ ਹੋ ਜਾਊਗੀ।
ਕਿੰਨੀਆਂ ਕੁ? ਠੀਕ। ਠੀਕ ਹੈ।
ਹਾਂਜੀ।